ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਚੱਲ ਪਏ ਹੁਣ ਮਿੱਲ ਨੂੰ ਦੁਬਾਰਾ ਆਪਣਾ ਚਾਹ ਪਾਣੀ ਲੈ ਕੇ। ਹਰਸ਼ਵੀਰ ਦਾ ਫੋਨ ਆ ਗਿਆ ਤਾਂ ਬਿੰਦਰ ਵੀ ਆ ਰਿਹਾ ਇੱਧਰ। ਬਾਕੀ ਦੇਖਦੇ ਆ ਕਿਆ ਮਿਲਦਾ। ਰਾਤ ਤਾਂ ਪਹਿਲਾਂ ਟਰੱਕ ਪਰ ਆਏ, ਫਿਰ ਸਕੂਟਰੀ ਪਰ ਆਏ। ਹੁਣ ਰਹਿ ਗਈਆਂ ਉਹ ਕਹਿੰਦਾ 20-25 ਕੁ ਟਰਾਲੀਆਂ। ਬਾਕੀ ਦੇਖਦੇ ਆ, ਚੱਲਦੇ ਆ, ਧੁੰਦ ਬਹੁਤ ਆ। ਹੋਰ ਬਿੰਦਰ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਵਧੀਆ।
ਧੁੰਦ ਰਾਤ ਨਾਲੋਂ ਵੀ ਜ਼ਿਆਦਾ ਹੋ ਗਈ।
ਬਹੁਤ ਆ ਗਈ।
ਹੈਂ? ਚੱਲ ਦੇਖਦੇ ਆ। ਐ ਜੀ ਧੁੰਦ
ਕਰੀ ਤਾਂ ਆਪਣੇ 8 ਵਜੇ ਜੀ ਉਹ।
ਤੇ ਯਾਰ ਤੂੰ ਰਹਿ ਜਾਂਦਾ ਵਧੀਆ, ਤੇ ਮੇਰੇ ਤੇ ਪੈਣਾ ਔਖਾ ਹੋ ਜਾਣਾ, ਮੇਰੇ ਛਤਰੀ ਨਹੀਂ ਤੀ ਹੈਗੀ।
ਅੱਛਾ।
ਨਾ ਮੇਰੇ ਕੋਲ ਤਰਪਾਲ ਤੀ।
ਤੇ ਮੈਂ ਤੇਰੇ ਇਕੱਲੇ ਕਰਕੇ ਨਹੀਂ ਕਰਿਆ, ਮੈਂ ਇਕੱਲਾ ਯਾਰ।
ਲੈ, ਮੇਰੇ ਕੋਲ ਤਰਪਾਲ ਨਹੀਂ ਤੀ ਹੈਗੀ, ਜੇ ਤਰਪਾਲ ਹੁੰਦੀ ਫਿਰ ਮੈਂ ਰਹਿ ਜਾਣਾ ਤਾਂ।
ਛਤਰੀ ਦਾ
ਹੈਂ?
ਛਤਰੀ ਦਾ ਫਾਇਦਾ ਤਾਂ ਹੈਗਾ।
ਛਤਰੀ ਟੁੱਟ ਗਈ ਉਦਣ ਯਾਰ। ਅੱਛਾ। ਸਰਵਾਈ ਹੈ ਨਹੀਂ ਮੁੜ ਕੇ।
ਤੇ ਮੈਂ ਤਾਂ ਹੀ ਆ ਗਿਆ ਫਿਰ ਤੇਰੇ ਗੱਲ, ਮੈਂ ਵੀ ਇਕੱਲਾ ਜਾਊਗਾ, ਰਾਤ ਨੂੰ ਹੈਰਾਨ ਹੋਊਗਾ।
ਆਏ ਹਾਏ, ਜੱਗੇ ਹੀ ਉਧਰ ਰਾਤ ਨੂੰ 12 ਵਜੇ ਆਏ।
ਅੱਛਾ।
ਚੱਲ ਹੁਣ ਹੱਥ ਦੇ ਤੇ ਤੇਰੇ ਤੇ ਚੀਜ਼ ਰੁਕਦੀ ਆ, ਹੁਣ ਦੇਖਦੇ ਆ ਕਿਆ ਰੋਕਦਾ ਤੂੰ।
ਰੋਕ ਲੈਂਦੇ ਕੁਛ ਨਾ ਕੁਛ।
ਇੱਧਰ ਓ ਮਹਿੰਦਰ, ਚਾਹ ਪੀ ਕੇ ਸਦਾਈ ਹੋ ਗਿਆ ਹੁਣ ਇਹ।
ਘੋੜੀਆਂ ਤੱਕ।
ਓ।
ਹੈਲੋ।
ਕਿਆ ਹੋ ਗਿਆ?
ਕਿੱਦਾਂ ਰਹੀ ਰਾਤ?
ਰਾਤ ਠੀਕ ਹੈ ਨਾ।
ਉਰੇ ਬਾਡੀ ਤੇ ਲੈ ਕੇ, ਉਰੇ ਤੇ ਲੈ ਕੇ, ਉਹ ਪਿੱਛੇ ਐਂਗਲਾਂ
9:30 ਵਜੇ ਮੈਂ ਸੌਂ ਗਿਆ, 12 ਵਜੇ ਉੱਠਿਆ, ਲਾਈਨ ਚ ਪਾਏ ਟਰੈਕਟਰ। ਹਾਂ। ਉਹਦੇ ਬਾਅਦ ਫੇਰ ਸੌਂ ਗਿਆ।
ਹਾਂ।
ਆ ਹੁਣ ਉੱਠਿਆ ਤਾਂ ਜਾਂ ਤੁਸੀਂ ਆਏ ਆ। ਤੈਨੂੰ ਫੋਨ ਕਰਿਆ, ਗੇੜਾ ਜਿਹਾ ਦਿਆ ਕੰਡੇ ਬਾਅਦ, ਨੰਬਰ ਪਤਾ ਕਰਿਆ ਉੱਥੇ ਮੈਂ। ਵੀ ਕਿੰਨਾ।
ਕਹਿੰਦਾ ਬਾਕੀ ਮੈਂ ਕਿਹਾ ਰੋਟੀ ਲਿਆਵਾਂ, ਕਹਿੰਦਾ ਨਾ, ਬਾ ਕੱਲੀ ਚਾਹ ਲਿਆ, ਕਹਿੰਦਾ ਇੱਥੇ ਚਾਹ ਨਹੀਂ ਵਧੀਆ।
ਲੋਈ ਖੋਤੀ ਤੀ ਮੇਰੀ।
ਚਾਹ ਦਾ ਪਾਣੀ ਸੌ ਕਰ ਕਰ ਬਦਲ ਜਾਣੀ ਤੀ ਇਹ ਵੀ, ਲੋਈ ਤੇਰੀ ਖੋਤੀ ਦੀ, ਸਾਲੀ ਸੜ ਦੇਣੀ ਤੀ ਦੀ।
ਲੈ, ਮੇਰੇ ਕੋਲ ਪਈ ਤੀ ਕਾਲੇ ਰੰਗ ਦੀ, ਦੇ ਦੇਣੀ ਤੀ ਮੈਂ ਉਹਦੇ ਨੂੰ ਵੀ ਆ ਫੜ।
ਇਹ ਪਤਾ ਨਹੀਂ ਕੱਦੀ ਗਿਆ ਇਹਦੇ ਕੋਲ, ਕੱਦੀ ਨਹੀਂ।
ਕੱਦੀ ਨਹੀਂ ਹੈਗੀ ਸਾਇਆ।
ਹਾਂ।
ਮੈਂ ਲੰਦੇ ਹੀ ਕਾਲੀ ਲੋਈ ਹੈ।
ਕਾਲੀ ਤਾਂ ਆਇਓ ਨਹੀਂ ਇਹ।
ਤਿੰਨ ਚਾਰ ਪਈਆਂ ਇਹਦੇ ਨਾਲ।
ਕਾਲੀ ਤਾਂ ਆਇਓ ਨਹੀਂ ਇਹ। ਨੀਲੀ ਆ।
ਉਹ ਮੇਰੇ ਕੋਲ ਪਈ ਆ, ਇਹਨੂੰ ਦੇ ਦੇਣੀ ਤੀ।
ਮਹਿੰਦਰ ਕਿਆ ਕਹਿੰਦਾ ਇਹ ਲਦਾਨ ਨੂੰ?
ਲਦਾਨ ਨੂੰ ਕਹਿੰਦਾ, ਕਹਿੰਦਾ 18 ਫੁੱਟੀ, ਕਹਿੰਦਾ ਮੇਰੀ 18 ਫੁੱਟੀ ਕਿੱਥੇ ਕਿੰਨੀ ਲੰਬੇ ਹੋਏ ਕਰੂਗੀ।
ਮੈਂ ਟਰਾਲਾ ਲੰਬਾ ਤੇ ਕਿੰਨਾ ਹੋਇਆ ਹੋਇਆ?
ਉਹੀ ਕਹਿੰਦਾ ਵੀ 18 ਫੁੱਟੀ ਕਿੱਥੇ ਜਾਣੀ ਆ।
ਚੱਲੇਗਾ ਨਹੀਂ ਉਹ।
ਉਹਨੇ ਪਿੱਛੇ ਜ਼ਿਆਦਾ ਕੱਢਿਆ ਵਾ ਬਹੁਤ ਹੋਰ।
ਹੁਣ ਇਹ ਘੱਟ ਤੇ ਘੱਟ 22 ਫੁੱਟ ਤੋਂ ਲੰਬਾਈ ਘੱਟ ਨਹੀਂ ਹੈਗੀ।
16 ਦੇ ਦੋ 18, ਦੋ 20, ਦੋ 22, ਹਾਂ। 22 ਫੁੱਟ ਆਰਾਮਦਾਰੀ ਗੱਲ ਆ।
ਸਾਡੇ ਵਾਲੀ ਤਾਂ ਫਿਰ 26 ਹੋਏ ਕਰੂੰਗੇ, 28 ਉਹ ਸਾਲੀ।
ਹੈਂ?
18 ਤਾਂ ਉਰੇ ਤੱਕ ਹੋ ਗਈ ਮੰਨ ਲੈ।
ਹਾਂ।
ਇਹਦੇ ਉਹ ਉਂਗਲਾਂ ਤੱਕ, ਫਿਰ ਹਾਂ। ਪੂਰੇ ਦੇਖ ਲੈ।
ਸਾਡੇ ਵਾਲੀ ਤਾਂ ਫਿਰ 28 ਹੋਏ ਕਰੂੰਗੀ।
18 ਦੇ ਦੋ 20, ਦੋ 22 ਤੇ 23 ਫੁੱਟ ਆ ਘੱਟੋ ਘੱਟ।
23 ਫੁੱਟ। ਆਹ 28 ਫੁੱਟ ਹੋਏ ਕਰੂੰਗੀ।
ਹਾਂ।
ਤੇਰਾ ਮੈਂ ਮੂਹਰੇ ਨਹੀਂ ਨਿਕਲਿਆ ਕਰਨਾ।
ਨਾ, ਮੈਂ ਸਾਲਾ ਖੋਲ ਦੇਣਾ ਸਾਰਾ ਗੰਨੇ ਜੇ ਖੋਲੇ ਦੇ ਕਰਨਾ ਮੈਂ ਸਾਰਾ ਕੁਛ।
ਬਕਸੇ ਇਹਦੇ।
22 ਫੁੱਟ ਲੰਬਾਈ 23 ਬਣੀ ਵੀ ਆ 22।
ਹਾਂ ਜੀ, ਹਾਂ।
23 ਫੁੱਟ ਆ ਘੱਟੋ ਘੱਟ।
ਹਾਂ, 23 ਆ।
ਗੰਨਾ ਮੁੜੂਗਾ
18 ਦਾ ਐਂਗਲ ਤੱਕ ਹੋ ਗਈ ਜਿਹੜੇ ਐਂਗਲ।
ਤਾਂ ਹੀ ਤਾਂ ਲਦਾਨ ਨਹੀਂ ਹੈਗਾ।
ਕੁਛ ਵੀ ਨਹੀਂ ਚੱਕੋ ਉਹ ਤਾਂ।
ਮੁੜੂਗਾ ਗੰਨਾ ਇਹ। ਜ਼ਿਆਦਾ ਹੈ 150।
ਨਹੀਂ, ਗੰਨਾ ਤਾਂ ਮੁੜਨਾ ਹੀ ਆ।
ਗੰਨਾ ਤਾਂ 15 ਦੇ ਵਧੂਗਾ।
ਜਦ ਐਡਾ ਟਰਾਲਾ ਹੁਣ ਇੰਨਾ ਲਦਾਨ ਆ, 160 ਕੁਇੰਟਲ ਵੀ।
ਹੈਗਾ। ਹਾਂ। ਮੇਰੇ ਵਾਲੇ ਪਰ, ਮੇਰੇ ਵਾਲੀ ਪੇ ਵੀ ਬਹੁਤ ਲਦਾਨ ਤਾਂ 15 ਫੁੱਟੀ ਪਰ ਉਦਣ।
ਹਾਂ, 15 8, 7-8 ਕੁਇੰਟਲ ਵਧਿਆ।
7 ਕੁਇੰਟਲ ਵਧਿਆ ਦਾ ਨਾ ਪਰ।
ਉਹ ਲਦਾਈ ਬਹੁਤ ਵਧੀਆ ਕਰਦੇ ਆ। ਲਦਾਈ ਸਾਰੀ ਜਿੰਨਾ ਮਰਜ਼ੀ ਪਾ ਲਾ ਇਹਦੇ ਪਰ।
ਉਹੀ ਬੰਦੇ ਕੋ ਹੋਰ ਆ।
ਉਹੀ ਹੈ।
ਹੋਰ ਪਾ ਲੈ ਚਾਰ ਗੇੜ।
ਲਦਾ ਆਹੀ ਤਾਂ ਲੰਬੇ ਟਰਾਲੇ ਦਾ ਫਾਇਦਾ ਏ।
ਓ।
ਸਰਾਣੇ ਨੂੰ ਉਦਣ ਅਸੀਂ ਲੈ ਕੇ ਜਾਂਦੇ ਹੁੰਦੇ ਵਾ, ਇਹਦੇ ਨਾਲੋਂ ਬਸ ਦੋ ਗੇੜ ਹੋਰ ਕੋਈ ਕਰਦੇ ਤੇ 200 ਕੁਇੰਟਲ ਤੇ ਗੇੜ।
ਹੁਣ ਇਹਨੂੰ ਕਸਰ ਗਿਆ, ਦੋ ਤਿੰਨ ਗੇੜੇ ਹੋਰ ਲਾ ਲੈ, 200 ਹੋ ਜਾਣਾ ਤਾਂ।
ਹਾਂ, ਆਰਾਮ ਨਾਲ।
ਇਹ ਤਾਂ ਰੇੜੀਆਂ ਵੀ ਚੱਲ ਪਈਆਂ ਹੁਣ, ਹੈਂ।
ਟਾਇਰ ਦੇਖ ਲੈ, ਇਹਨੂੰ ਟਾਇਰ ਦੇਖਣੇ ਦੀ ਲੋੜ ਨਹੀਂ।
ਹੈਂ?
ਉਹ ਸਾਲਾ ਖਾਲੀ ਹੋ ਗਿਆ, ਉਹ ਰਿਮਾਂ ਭਰੇ ਆ ਜਾਣਾ ਇੰਨਾ ਕੁ ਗੰਨਾ।
ਕਹਿੰਦਾ ਰਿਮਾਂ ਭਰੇ ਆ ਜਾਣਾ।
ਇੰਨਾ ਕੁ ਗੰਨਾ।
ਖਾਲੀ ਰਿਮ ਭਜਾ ਲਿਆ ਜਾਏ, ਹੈਂ। ਬਹਿ ਜਾ।
ਹੁਣ ਤਾਂ ਸਾਲੀ ਲਾਈਨ ਲੱਗ ਗਈ ਇੱਥੇ, ਕੋਈ ਰੇੜੀ ਨਹੀਂ ਸੀ ਸਵੇਰੇ ਤੇ।
ਹੁਣ ਧੁੰਦ ਉਤਰ ਗਈ।
ਇੱਕ ਰੇੜੀ ਨਹੀਂ।
ਪਹਿਲਾਂ ਧੁੰਦ ਨਹੀਂ ਤੀ ਹੈਗੀ ਨਾ, ਸੌਰੀ, ਧੁੰਦ ਤੀ। ਹੁਣ ਧੁੰਦ ਦਾ ਫਰਕ ਪੈ ਗਿਆ ਪਹਿਲਾਂ ਨਾਲੋਂ।
ਉਹ ਵੀ ਆ
ਉਹ ਤਾਂ ਹੈ ਹੀ ਆ।
ਉਹ ਆ ਗਿਆ।
ਆਹ ਰਸਤਾ ਨਹੀਂ ਸਵਾਰਦੇ ਯਾਰ, ਆਹ ਰੇੜੀਆਂ ਵਾਲਾ ਰਸਤਾ ਬਹੁਤ ਖਰਾਬ ਆ, ਟਰਾਲੀਆਂ ਵਾਲਾ ਠੀਕ ਆ।
ਵਧੀਆ, ਉਹ ਟਰਾਲੀ ਨਹੀਂ ਪਾਊਗਾ ਉਰੇ।
ਮੈਂ ਉਧਰ ਪਾ ਲਈ, ਮੈਨੂੰ ਪਤਾ, ਬਹੁਤ ਔਖੀ ਲੈ ਕੇ ਗਿਆ ਮੈਂ ਸਿਰੇ ਤੱਕ। ਇਹਨਾਂ ਨੇ ਇੱਧਰ ਨੂੰ ਪਵਾਤੀ, ਕਹਿੰਦਾ ਇੱਧਰ ਨੂੰ ਲਾ ਕੇ ਸਿਰੇ ਖੜਾ ਦੇ।
ਨਹੀਂ, ਨਹੀਂ।
ਓ, ਮੈਂ ਗੰਨਾ ਦੇ ਲੈ ਬਗੀ ਵਿੱਚ ਕਿੰਨਾ ਮੋੜ ਕੇ ਲਿਆਂਦੇ, ਇੱਕ ਰੇੜੀ ਜਿੰਨਾ ਗੰਨਾ ਮੋੜ ਕੇ ਲੈ ਗਿਆ ਪਹਿਲਾਂ।
ਮੋੜੀ ਜਾਂਦੇ ਬਾਈ ਲੋਕ।
ਦੋ ਗੇੜ ਤੇ।
ਜ਼ਿਆਦਾ ਪਾ ਕੇ ਲਿਆਉਂਦੇ ਜਿਹੜੇ ਮੁੜਨਾ ਹੀ ਆ। ਸਾਡੇ ਪੂਰੇ ਹੀ ਨਹੀਂ ਹੁੰਦਾ ਸਾਲਾ।
ਕਹਿੰਦਾ ਸਾਡਾ ਪੂਰੇ ਨਹੀਂ ਹੁੰਦਾ, ਲੋਕ ਦੋ ਦੋ ਗੇੜ ਮੋੜੀ ਜਾਂਦੇ ਆ।
ਹਾਂ, ਹੁਣ ਘਟ ਜਾਣਾ ਸਾਡੇ, ਭਈਏ ਹੀ ਮਰ ਜਾਂਦੇ ਸਾਲੇ।
ਅਰਸ਼ ਵੀ ਖੜ ਗਿਆ ਹੈ। ਉਹ ਸਭ ਤੇ ਔਖਾ ਤਾਂ ਇਹਨਾਂ ਨੂੰ ਆ ਜਿਹੜੇ ਉੱਪਰ ਗੰਨਾ ਪਿਆ। ਉਹ ਨਹੀਂ, ਇਹ ਮੋਟਰ ਨਹੀਂ ਬੰਦ ਕਰਦੇ ਹੁੰਦੇ, ਅੱਜ ਇਹਨਾਂ ਨੇ ਮੋਟਰ ਵੀ ਬੰਦ ਕਰਤੀ। ਹੈਂ? ਲੰਬਾ ਟਾਈਮ ਹੀ ਖੜੂੰਗਾ ਫਿਰ ਤਾਂ, ਘੰਟਾ ਖੰਡ, 2 ਘੰਟੇ। ਚੱਲਦੀ ਉੱਪਰ ਨੂੰ ਲੰਘਿਆ, ਖੜੀ ਆ। ਕਿਆ ਕਹਿੰਦੇ? ਕਿਆ ਕਹਿੰਦੇ ਆ?
15 ਮਿੰਟ ਕਹਿੰਦਾ।
15 ਮਿੰਟ ਤੱਕ ਚੱਲ ਪੂ?
ਮੈਨੂੰ ਨਹੀਂ ਲੱਗਦਾ। ਕਹਿੰਦਾ ਲਾਈਟ ਲੂਟ ਦਾ ਫਰਕ ਪਿਆ ਵਾ, ਪਤਾ ਨਹੀਂ ਕਿਆ ਹੋ ਗਿਆ। ਪ੍ਰੈਸ਼ਰ ਵੀ ਲੀਕ ਕਰਤਾ ਇਹਨਾਂ ਨੇ ਤਾਂ।
ਸਭ ਤੇ ਔਖਾ ਤਾਂ ਉਹ ਹੁੰਦਾ ਜਿਹੜਾ ਇੰਨਾ ਕਰਿਆ ਜਾਂਦਾ ਅਰਸ਼ਵੀਰ। ਉਹ ਪਰਲਾ ਦੇਖ।
ਰਹਿ ਗਿਆ।
ਇੱਕ ਪੰਜਾ ਦਾ ਵੀ ਮਾਰ ਦੋ ਹੁਣ ਤੁਸੀਂ। ਹੋ।
ਆਹ ਚੈਨ ਭਰ ਦੇਵੇ ਉਰੇ ਤੱਕ।
ਚੈਨ ਇੱਥੇ ਸਿੱਟ ਲੈਂਦੇ, ਰਾਹ ਵੀ ਤਾਂ ਪਿਆ ਹੀ ਆ।
ਕਹਿੰਦਾ 15 ਕੁ ਮਿੰਟ ਖੜਨਾ ਹੈ।
ਕਹਿੰਦਾ ਤਾਂ ਹੈਗਾ, ਬਾਕੀ ਹੁਣ ਰੱਬ ਰਾਖਾ।
ਸਾਰੇ ਉਹਨੇ ਜੇ ਜ਼ਿਆਦਾ ਖੜਨਾ ਹੁੰਦਾ ਤਾਰ ਦੇਣਾ।
ਹੈਂ?
ਸਪਲਾਈ ਬੰਦ ਹੋਈ ਹੈ ਸਾਰੀ ਲਾਈਟ, ਕਹਿੰਦਾ। ਚੱਕਰ ਹੋ ਗਿਆ।
ਚੱਲ ਲੱਗ ਜੂ ਪਤਾ। ਚੱਲ ਪਵੇ ਬਸ।
ਚੱਲੂਗਾ।
ਅੱਧਾ ਘੰਟਾ ਰੁਕ ਕੇ ਚੱਲ ਪਵੇ। ਤੇਰੀ ਭਾਖਿਆ ਪੂਰੀ ਹੋ ਗਈ ਸਾਲਾ, ਜੱਦਾ ਸ਼ੇਖ ਚਿੱਲੀ।
ਮੈਂ ਹੁਣ ਖਾਲੀ ਹੋ ਜਾਣਾ ਥਾ।
ਸ਼ੇਖ ਚਿੱਲੀ ਵਾਂਗੂ ਜੱਦਾ ਟਿੱਚਰਾਂ ਕਰੀ ਜਾਂਦਾ।
ਮੈਂ ਹੁਣ ਖਾਲੀ ਦਾ।
ਹਾਂ। ਇਹਦੀ ਮਾੜੀ ਭਾਖਿਆ ਪੂਰੀ ਹੋ ਗਈ।
ਉਹ ਮੈਂ ਤਾਂ ਮਖੌਲ ਕਰਿਆ ਤਾ ਯਾਰ ਵੀ ਸਾਲਾ ਬੰਦ ਹੋ ਜਾਣਾ।
ਹੈਂ? ਕਹਿੰਦਾ ਮੈਂ ਤਾਂ ਮਖੌਲ ਕਰਿਆ ਤਾ, ਮਖੌਲ ਵੀ ਚੱਜ ਦਾ ਕਰੀਦਾ। ਸੋਨੇ ਦਾ ਪੱਥਰ ਆ। ਲੈ।
ਮਿੱਟੀ ਭਰੀ।
ਨਾਟਾ।
15 ਮਿੰਟ ਕਹਿੰਦੇ ਆ, ਬਾਕੀ ਪਤਾ ਨਹੀਂ।
15 ਮਿੰਟ?
ਕਹਿੰਦਾ ਤਾਂ 15 ਮਿੰਟ ਹੀ ਆ।
ਉਹ ਰੋਟੀ ਮੂਹਰੇ ਵਾਲੀ ਦੀ।
ਉਹੀ ਤਾਂ ਚੈਨ ਦਾ ਹੀ ਕੋਈ ਨੁਕਸ ਪਿਆ। ਬਾਕੀ ਦੇਖਦੇ ਆ। ਤੇਰੀ ਭਾਖਿਆ ਪੂਰੀ ਹੋਈ ਆ ਇਹ।
ਇਹ 2 ਵਜੇ ਕਹਿੰਦਾ।
ਹਾਂ, ਟਿੱਚਰਾਂ ਕਰਨ ਲੱਗਿਆ ਵਾ ਜੱਦਾ ਸਾਨੂੰ।
2 ਵਜੇ ਤੇ।
ਸਾਨੂੰ ਕਹਿੰਦਾ 2 ਵਜੇ ਖੜਨਾ 2-3 ਘੰਟੇ ਵਾਸਤੇ। ਲੈ ਬਈ, ਹਰਸ਼ਵੀਰ ਖੁਸ਼ ਹੋਇਆ ਫਿਰਦਾ।
ਸਾਲਾ ਕਸਮੀ ਗੱਲ ਹੈ ਯਾਰ, ਮੈਨੂੰ ਯਕੀਨ ਨਹੀਂ ਅੰਕਲ, ਜਦ ਮੈਂ ਤੁਰਿਆ ਨਾ ਉੱਥੇ ਤੇ ਮੈਂ ਸਾਲਾ ਭਈਆਂ ਨੇ ਗੰਨਾ ਘੱਟ ਪਾਇਆ ਅੱਜ ਫੇਰ।
ਕਹਿੰਦਾ ਜੀ 15 ਕੁਆਂਟਲ ਗੰਨਾ ਵੱਧ ਗਿਆ, ਮੁੰਡਾ ਕਹਿੰਦਾ 15।
ਲਦਾਨ ਦੇ ਹਿਸਾਬ ਨਾਲ ਅੰਕਲ ਲੱਗਦਾ ਇਹ ਹੋਊਗਾ ਇੰਨਾ ਉਹ।
ਇੰਨੇ 'ਚ ਖੁਸ਼ ਹੋਇਆ ਪਿਆ। ਇੱਧਰ ਬਿੰਦਰ ਵੀ ਜੋੜ ਘਟਾਓ ਕਰੀ ਜਾਂਦਾ, ਇਹਦਾ ਵੀ ਵੱਧ ਗਿਆ।
ਵੱਧ ਗਿਆ, ਹੁਣ ਕਿਆ ਕਰੀਏ ਹੁਣ?
ਮੇਰਾ ਵੀ ਤਾਂ ਵਧਿਆ ਹੀ 2 ਕੁਆਂਟਲ, ਸਾਰਿਆਂ ਦੀ ਵਧਿਆ, ਹੁਣ ਕਰੀਏ ਕਿਆ? ਯਾ ਘਟਣਾ ਨਹੀਂ ਚਾਹੀਦਾ।
ਆਹੋ, ਵੱਧਦਾ ਆ ਜਾਊ।
ਮੈਂ ਖਾਲੀ ਕਰਾ ਦੇਣਾ, ਦੇਖੀ ਜਾਊਗੀ।
ਮੈਂ ਵੀ ਤਾਂ ਖਾਲੀ ਕਰਾਉਣਾ, ਮੇਰਾ ਵੀ ਤਾਂ ਪਿਛਲੇ ਵਾਰ ਦਾ ਹੀ ਆ।
ਖਾਲੀ ਦੁਬਾਰਾ ਪਵਾ ਲੂੰਗਾ 2 ਕੁਇੰਟਲ।
ਖਾਲੀ ਕਰਾ ਕੇ ਦੁਬਾਰਾ ਭਰੀਆਂ ਛੱਡ ਲੈਣੀਆਂ ਚਾਰ।
ਇੱਥੇ ਖੜਾ ਕੇ ਟਰਾਲੀ ਕਹਿੰਦੇ ਬਰਾਬਰ ਆਪੇ ਗੇਰ ਲੂੰਗੇ।
ਆਹੋ, ਖਾਲੀ ਕਰਾ ਕੇ ਪੰਜ ਸੱਤ ਭਰੀਆਂ ਆਪ ਗੇਰ ਲਈ ਯਾਰ। ਉਹਨੇ ਫੇਰ ਜ਼ਿਆਦਾ ਪਾਣਾ।
ਉਹਨਾਂ ਤੂੰ ਆਪਣਾ ਸਿੱਪ ਚੰਗੀ ਤਰ੍ਹਾਂ ਛਡਾ ਲਈ।
ਟਰਾਲੀ ਨਹੀਂ ਖੜਕੂਗੀ।
ਇੰਨਾ ਵੱਜ ਜੂਗਾ।
15।
ਮੂਹਰੇ ਮੂਹਰੇ।
ਮੂਹਰੇ ਮੂਹਰੇ ਛਡਾ
ਉਹ ਪਿੱਛੇ ਇੱਕ ਡਾਂਗੂ ਜਿਹਾ ਛਡਾ ਦੇਣਾ ਉਹਨੂੰ ਮੂਹਰੇ।
ਪਿੱਛੇ ਨਾ ਛਡਾਈਂ, ਮੂਹਰੇ ਛਡਾ ਲਈ।
ਮੂਹਰੇ ਮੂਹਰੇ ਤੇ ਛਡਾ ਲਈ ਬਸ, ਪਿੱਛੇ ਸਾਰੇ ਖਾਲੀ ਕਰਾ ਦੀ।
ਦੋ ਤਾਂ ਹੈਗਾ ਨਹੀਂ ਬਾਈ ਬਣਨਾ ਕੁਛ ਵੀ।
ਨਹੀਂ ਫਿਰ ਮੂਹਰੇ ਸਾਰਾ ਛਡਾ ਲਵੇ, ਪਿੱਛੇ ਥੋੜੇ ਪਿੱਛੇ ਖਾਲੀ ਕਰਾ ਦੀ।
ਸਿਰੇ ਤੱਕ ਛਡਾਉਣਾ ਪੈਣਾ ਮੂਹਰੇ। ਹਾਂ, ਸਿੱਪ ਦੇ ਸਿਰੇ ਤੱਕ। ਜਿੰਨੇ ਗੇੜ ਹੈਗੇ ਆ ਉੱਪਰਲੇ ਸਾਰੇ ਛਡਾ ਲਈ।
ਪਿੱਛੇ ਪਿੱਛੇ ਖਾਲੀ ਕਰਾ ਦੀ।
ਹਾਂ, ਪਿੱਛੇ ਪਿੱਛੇ।
ਆਹੋ। ਸਾਲਾ ਹੁਣ ਤਾਂ ਕੰਮਣ ਹੋ ਗਿਆ, ਤੇਰੀ 150 ਵਾਲੀ ਕਾਹ ਪਰ ਲੱਦੂਗੇ?
ਕੋਈ ਨਹੀਂ, ਲੱਦ ਹੋ ਜੂ 150 ਵਾਲੀ ਵੀ, ਤੂੰ ਟੈਨਸ਼ਨ ਕਾਹਨੂੰ ਲੈਂਦਾ, ਗੰਨਾ ਵਧਣਾ ਚਾਹੀਦਾ।
ਹਾਂ।
ਸਮਝ ਗਿਆ? ਝਾੜ ਨਿਕਲਣਾ ਚਾਹੀਦਾ, ਵਧਣੇ ਵਾਲੀ ਦਾ ਗਿਆ ਇਹ।
ਆਹੋ, ਕੰਡਾ ਹੁਣ ਉਹ ਕਰ ਲੂੰਗੇ, ਉਹ ਤਾਂ ਬਾਅਦ ਮੈਂ ਕੋਈ ਗੱਲ।
ਭਈਏ ਕਾਹਦੇ ਵਾਸਤੇ ਦੀ ਚੱਕ ਕੇ ਉਹਦੇ 'ਚ ਸਟਾ ਲੂੰਗੇ ਸਾਰਿਆਂ ਤੇ। ਜਦੇ ਸੱਟ ਦੇਣੀ ਉਹਨਾਂ ਨੇ। ਘਟਣਾ ਨਹੀਂ ਚਾਹੀਦਾ।
ਵਧੀਆ ਜੀ।
ਹੁਣ ਇਹਦਾ ਕਿਲੋ ਖੂਨ ਵੱਧ ਗਿਆ ਇੰਨੇ 'ਚ ਥੋੜਾ ਬਾਈ।
ਕਿਲੋ ਕਿਆ, ਮੇਰਾ ਸਾਲਾ 5 ਕਿਲੋ।
ਹਾਂ, ਦੇਖਿਆ।
ਆਸਾ ਨਾਲ ਤਾਂ ਗੰਨੇ ਨੇ ਵਜਨ ਬਹੁਤ ਦੇਣਾ, ਜਿੰਨੀ ਕੁ ਜਗ੍ਹਾ ਵੱਧ।
ਕਿੰਨੀ ਭਰੀ ਤੀ? 270 ਕੁ ਤੀ?
ਹਾਂ, 280 ਭਰੀ ਤੀ।
80 ਵੀ ਨਹੀਂ ਤੀ ਹੈਗੀ
ਯਾਰ, ਜਗ੍ਹਾ ਵੀ ਕੁਛ ਨਹੀਂ ਤੀ ਉਹ।
ਇੱਧਰ ਬੰਦੇ, ਇੱਧਰ ਵਾਲੇ ਬੰਦੇ ਦਾ ਜੋੜ ਘਟਾਉ ਨਹੀਂ ਮੁੱਕਦਾ।
ਕੱਲ ਤੈਨੂੰ ਕਹਿਣਾ ਨਹੀਂ ਤਾਂ ਟਰੈਕਟਰ ਆਰਾਮ ਨਾਲ ਲੈ ਕੇ ਆਈ, ਪਤਾ ਨਹੀਂ ਹੈਗਾ, ਨਹੀਂ ਅੱਗੇ ਟਰੈਕਟਰ ਮੈਂ ਲਿਆਉਂਦਾ, ਮੈਨੂੰ ਤਾਂ ਐਂ ਤਾਂ ਮੈਂ ਸਾਲਾ 110 ਕੁਇੰਟਲ ਗੰਨਾ ਵੀ ਨਹੀਂ ਹੋਣਾ। ਹੁਣ ਤੂੰ 280 ਭਰੀ ਤੀ, ਠੀਕ ਆ, ਸਾਲੀ 40 ਕਿਲੋ ਤੇ ਉੱਪਰ ਭਰੀ ਬੈਠ ਗਈ, 42 ਕਿਲੋ ਦੀ।
ਹਾਂ, ਉਹ ਗੰਨਾ ਸਿੱਧਾ ਬਹੁਤ ਆ।
ਮੈਂ ਤਾਂ ਉਹ ਸਮਝ
ਸਿੱਧੇ ਦਾ ਬਹੁਤ ਫਰਕ ਹੈ। ਬੇਸ਼ੱਕ ਆਪਾਂ ਕਹਿੰਦੇ ਗਿਰ ਗਿਆ ਵੀ ਉਨਾ ਹੀ ਵਜਨ ਘਟਦਾ ਹੈ।
ਸਿੱਧੇ ਦਾ ਬਹੁਤ ਫਰਕ ਆ। ਸਮਝ ਗਿਆ?
ਵਜਨ ਤਾਂ ਹਰ ਚ ਘਟਦਾ ਹੈ, ਜਿਹੜਾ ਗਿਰ ਗਿਆ ਵਾ, ਚਾਹੇ ਲੰਬਾ ਵੀ ਹੈ ਗੰਨਾ, ਫੇਰ ਵੀ ਫਰਕ ਪੈਂਦਾ।
ਚੱਲ ਹੁਣ ਕੋਈ ਨਹੀਂ।
ਮੈਂ ਦੱਸਾਂ ਕਿਆ ਕਿਹਾ ਜੀ ਉਹਨੂੰ, ਮੈਂ ਉਤਰਿਆ ਉੱਥੇ ਤੇ।
ਮੈਂ ਜਦੇ ਦੇਖ ਲਿਆ ਜੇ 87 ਹੋਇਆ।
ਹਾਂ, ਮੈਨੂੰ
ਮੈਂ ਕਿਹਾ 75 ਕਹੂੰਗਾ, ਫਿਰ 10 ਵਧੂਗਾ।
ਮੈਨੂੰ ਕਹਿੰਦਾ ਵੀਰੇ 15 ਕੁਇੰਟਲ ਮੋੜ ਆਈ। ਮੈਂ ਯਾਰ ਮਾੜਾ ਜਿਹਾ ਸਵਾਰ ਕੇ ਹਿਸਾਬ ਲਾ ਲਈਦਾ, 15 ਹੀ ਮੁੜਦਾ। ਮੈਂ ਕਿਹਾ ਇੰਨਾ ਗੰਨਾ ਕਿੱਥੇ ਆ ਇਹ? ਕਹਿੰਦਾ ਨਹੀਂ, 15 ਹੀ।
ਮੈਂ ਜੇ ਦੋ ਗੇੜ ਹੋਰ ਲਾਏ ਹੁੰਦੇ, ਇਹਨੇ 200 ਹੋ ਜਾਣਾ ਤਾ।
50, 100 ਭਰੀ ਹੋ ਪੈਂਦੀ।
ਦੋ ਗੇੜਾਂ 'ਚ ਪਈ।
ਦੋ ਗੇੜਾਂ 'ਚ ਆਰਾਮ ਨਾਲ ਪੈ ਜਾਂਦੀ, 25 ਭਰੀਆਂ ਪੈਂਦੀਆਂ ਇੱਕ ਪਾਸੇ।
ਚੱਲ ਖੁਸ਼ ਹੋ ਗਿਆ ਮੁੰਡਾ, ਕੋਈ ਨਹੀਂ, ਬਹੁਤ ਆ।
ਨਹੀਂ ਯਾਰ, ਬਦਲਣਾ ਚਾਹੀਦਾ।
ਲੰਬੜਦਾਰ ਨੇ ਦੁਖੀ ਕਰਿਆ ਵਾ ਫੋਨ ਕਰ ਕਰਕੇ ਇੱਕ।
ਤੇ ਦੇ ਦੋ ਪੈਸੇ ਉਹਨੂੰ।
ਪੱਪੀ ਨੇ।
ਪੈਸੇ ਥੋੜ੍ਹਾ ਮੰਗਦਾ।
ਪੱਪੀ?
ਗੰਨਾ ਵੱਢਣੇ ਵਾਲਾ।
ਦਲੀਪ।
ਕਢਾ ਲੈ ਫਿਰ।
ਦਲੀਪ।
ਉਹ ਲੈ। ਚੱਕੀ ਨਾ, ਚੱਕੀ ਨਾ, ਚੱਕੀ ਨਾ।
ਡਬਲ ਹਿੱਸੇ ਨੂੰ ਕਰੂੰਗੇ ਕਿ ਜੋਖ ਤਾਂ ਹੁੰਦਾ ਨਹੀਂ, ਅੱਜ ਇੱਟਾਂ ਲਾ ਕੇ ਜੋਖਣਾ ਇਹਨਾਂ ਨੇ ਹੁਣ। ਓ।
ਬੋਲ ਕੇ ਦੇਖਦੇ ਆ।
ਅਜੇ ਵੀ ਆਇਆ ਨਹੀਂ ਪੂਰਾ। ਲੱਗਦਾ ਤਾਂ ਹੈਗਾ, ਬਾਕੀ ਦੇਖ ਲਾ। ਆ ਗਿਆ ਹੈ? 317 ਹੋ ਗਿਆ। ਮਾੜਾ ਮੋਟਾ ਹੀ ਰਹਿ ਗਿਆ ਹੋਣਾ ਕਿਤੇ। ਅੜਾਈ ਪੰਗਾ। ਕੰਡਾ ਇੱਟ ਨੂੰ ਉਹ ਲਾਤੀ ਥੋੜ੍ਹੀ ਜੀ ਨੇੜੇ।
ਉਹ ਅੱਛੀ ਲੱਗਣੀ, ਹੋਰ ਮਾਰ ਥੋੜਾ ਲੱਗਣੀ ਹੈ।
ਹੈਂ? ਤੇ ਇੱਕ ਬੜੀ ਹੋਰ ਲਾ ਦੋ, ਹੋਰ ਕਿਆ ਲਾਉਣੀ ਹੁਣ? ਤਾਂ ਹੀ ਜੋਖ ਹੋਊ। ਲੱਗ ਗਿਆ ਜੀ ਖਾਲੀ ਹੁਣ ਆਪਣਾ ਟਰਾਲਾ ਵੀ। ਅਰਸ਼ ਵੀ ਤਾਂ ਖਾਲੀ ਹੋ ਕੇ ਲੰਘ ਗਿਆ, ਬਿੰਦਰ ਉਧਰ ਰੱਸੇ ਖੋਲਦਾ। ਦੇਖਦੇ ਆ, ਲੱਗ ਜਾਣਾ ਅੱਧਾ ਘੰਟਾ ਹਲੇ ਵੀ। ਚੱਲ। ਪਹੁੰਚ ਗਿਆ ਉਹ ਗਾਲੇ। ਉਹਨੂੰ ਫੇਰ ਆਉਣਾ ਪੈਣਾ, ਦੇਖੀ ਉਹਦੇ ਫੇਰ ਆਉਣਾ ਪੈਣਾ। ਘੱਟ ਲੈ ਕੇ ਗਿਆ ਉਹ। ਅੱਜ ਮਾਲਾਂ ਨੇ ਰਿਕਾਰਡ ਬਣਾਇਆ ਸਾਰਿਆਂ ਨੇ।
ਹਾਂ।
ਚਾਰ ਟਰਾਲੀਆਂ ਆਈਆਂ ਵੀਆਂ।
ਚਾਰੇ ਵੱਜ ਜਾਣੀਆਂ।
ਚਾਰੇ ਮੁੜ ਕੇ ਗਏ, ਪੰਜਵਾਂ ਤੂੰ ਵੀ ਬਣਾ ਕੇ ਜਾਈਂ ਕੁਛ।
ਮੇਰਾ ਘਟ ਜਾਣਾ ਬਾਈ।
ਹਾਂ।
ਮੇਰੇ ਜਿੰਨਾ ਤਾਂ ਖਾਲੀ ਆਉਣਾ ਇਹ ਬਾਈ ਦਾ।
ਉਹਦਾ ਵੀ ਖਾਲੀ ਤਾਂ ਹੋਣਾ ਹੀ ਹੈ, ਤਾਂ 100 ਕੁਇੰਟਲ ਦਾ ਹੋਣਾ ਖਾਲੀ ਬਾਈ।
91 ਕੁਇੰਟਲ, 90। ਫੇਰ।
ਉਹਨੂੰ ਮੈਂ ਕਿਹਾ ਵੀ ਹੋਰ ਛਡਾ ਲਈ।
ਚਾਰ।
ਐ ਪਰ ਤੇ ਬੋਲ। ਇੱਥੇ ਗੇਰ ਲਾ। 15, 15 ਭਰੀਆਂ ਘੇਰਨੀਆਂ। ਚਾਰ ਤੀਏ 12। ਇੱਥੇ ਤੇ ਗੇਰ ਲਾ, ਜ਼ਿਆਦਾ ਜੀ ਕਰਦਾ। ਜਾ ਪਵਾ ਲਾ, ਪਵਾ ਲਾ। ਜਾ ਕਿਹਾ ਹੋਰ ਛਡਾ ਲਾ। ਤੈਨੂੰ ਹੱਥ ਤਾਂ ਮਾਰੀ ਗਿਆ। ਤੂੰ ਕਿਹੜਾ ਦੇਖਦਾ।
ਚੱਲ, ਆਪਣਾ 220 ਵਾਲਾ ਹੋਣਾ ਤੁਹਾਡਾ। ਹੈਂ?
200। 200।
ਆਹ ਫਿਰ 210 ਲੈ ਲੈਣਾ। 317 ਹੋਇਆ ਤਾਂ ਨਾ?
16।
16। ਖਾਲੀ 90?
ਹਾਂ।
ਤੇ ਵੱਧ ਗਿਆ। ਚੱਲ ਕੋਈ ਨਹੀਂ। ਪਹਿਲਾਂ ਛਡਾ ਲੈਂਦਾ। ਕਿਆ?
ਗਾਲਾਂ ਕੱਢਦਾ ਤੈਨੂੰ।
ਮੇਰੇ ਕਾ ਕਸੂਰ ਆ? ਹਾਂ। ਉਹ ਹੁਣ ਜ਼ਿਆਦਾ ਹੋ ਗਿਆ ਇਹ।
ਜੇ ਹੁਣ ਜ਼ਿਆਦਾ ਹੋ ਗਿਆ ਨਾ, ਇਹਦੇ ਵਿੱਚ 10 ਵਜੇ ਪਾ ਲਈ, ਇਹਨੇ ਪਾਉਣੀ ਇਹਦੇ ਵਿੱਚ।
ਉਹ ਆਹੋ, ਪਹਿਲਾਂ ਕੰਡਾ ਕਰਾ ਲਾ, ਆਪਾਂ ਇੱਧਰ ਤਾਰ ਲੂਗੇ।
ਵੱਧ ਗਿਆ ਇਹ। ਇਹ ਘੱਟੋ ਘੱਟ 4, 2-3 ਕੁਇੰਟਲ ਵੱਧ ਗਿਆ।
ਹਾਂ, 2-3 ਕੁਇੰਟਲ ਵੱਧ ਗਿਆ। ਉਹ ਥੋੜਾ ਥੋੜਾ ਗੰਨਾ 85 ਪਿੱਛੇ ਲੜੀ ਜਾਂਦੇ, ਲੈ ਦੱਸ।
85 ਗੰਨੇ ਨੂੰ ਕਿਵੇਂ ਪੈਂਦਾ ਦੱਸ, ਹੈਂ? ਨਾਲੇ
ਆ ਮੇਰੇ ਨਾਲ 85 ਹੋਆ ਦੇਖ।
ਨਾ ਭਾਈ, ਅਸੀਂ
ਲੈ ਦੱਸ ਯਾਰ।
ਇਹਦਾ ਘੱਟ ਘੱਟ ਤੋਂ ਪਾਣੀ ਪਿਆ ਵਾ ਇਹਨੇ।
ਉਹਦੇ ਟਰਾਲੀ ਮਾਰਨ ਦੀ ਖੋਰ ਗਈ, ਉਹ ਵੀ ਮੁੜ ਕੇ ਰਹਿ ਗਿਆ।
ਸਾਰਾ ਗੰਨਾ ਮੁੜ ਰਿਹਾ, ਚਾਹੇ ਕੁਇੰਟਲ ਆ ਕਾਲੇ।
ਜੇ ਮੇਰਾ ਮੁੜ ਗਿਆ ਨਾ, ਮੈਂ ਪਾਰਟੀ ਕਰੂੰਗਾ।
ਉਹ ਤੇਰੇ ਵਾਸਤੇ ਬੈਠੀ ਹੈ।
ਤੁਸੀਂ ਕਰਦੇ ਹੋ।
ਹਾਂ, ਅਸੀਂ ਉਹੀ ਕਰਦੀ ਹੈ।
ਨਹੀਂ ਤੁਸੀਂ ਕਰਦੇ।
ਆ ਗੰਨਾ ਕੁਇੰਟਲ ਸਾਡਾ ਤੂੰ ਹੀ ਰੱਖ ਲੈ, ਜਿਹੜਾ 2-2 ਕੁਇੰਟਲ ਵਧਿਆ। ਗੱਲਾਂ ਸੁਣ ਲੈ ਬਿੰਦਰ ਇਹਦੀਆਂ, ਦੇਖ ਲੈ ਹੈ। ਇਹ ਕਹਿੰਦਾ ਅਰਦਾਸ ਕਰੋ ਵੀ ਮੇਰਾ ਗੰਨਾ ਵਧੇ।
ਮੇਰਾ ਵੱਧਦਾ ਹੀ ਨਹੀਂ।
ਉਹ ਪਤਾ ਕਿੰਨਾ ਟੱਪਦਾ ਫਿਰ? ਜਦੋਂ 15 ਕੁਇੰਟਲ ਵਧਿਆ, ਖੁਸ਼ ਹੋਈ ਮੇਰੇ। ਜੇ ਤੂੰ ਸਾਨੂੰ ਪਹਿਲਾਂ ਫੋਨ ਕਰ ਦਿੰਦਾ, ਫਿਰ ਅਸੀਂ ਤੇਰਾ ਟਰੈਕਟਰ ਲਿਆਉਣਾ ਤਾ। ਅਸੀਂ ਤੁਰ ਪਏ, ਜਿੰਨੇ ਨੂੰ ਤਾਂ ਮੋਟਰਸਾਈਕਲ ਗਿਆ ਸੀ, ਇੰਨੇ ਨੂੰ ਵੀ ਤੁਰ ਪਏ।
ਮੈਂ ਕਿਹਾ ਮੋਟਰਸਾਈਕਲ ਲੈ ਜਾ ਮੇਰਾ।
ਅਸੀਂ ਤੁਰ ਪਏ ਆ ਗਏ ਤੇ ਖੈਰਾਬਾਦ ਕੋਲ ਤੇ।
ਫਿਰਦੇ ਹੁਣ
ਖੈਰਾਬਾਦ ਕੋਈ ਨਹੀਂ, ਤਾਂ ਹਲੇ ਅੱਡੇ ਪਰ ਤੇ ਤੁਸੀਂ।
ਬਾਈ, ਇਹ ਫੋਨ ਤੇ ਹੀ ਨਹੀਂ ਸੁਣਿਆ, ਮੈਨੂੰ ਕਹਿੰਦਾ ਖੈਰਾਬਾਦ ਕੋਲ ਤੇ।
ਅੱਡੇ ਪਰ। ਯਾਰ, ਮੈਂ ਹਲੇ ਕੱਟ ਕੇ ਹਟਿਆ, ਤੁਸੀਂ ਪੁੱਛਦੇ ਤੇ ਬਾਈਪਾਸ ਬੈਠ ਗਏ, ਜਦ 1 ਮਿੰਟ ਤੇ ਕਰਦੇ ਇਹਨੂੰ, ਹਲੇ ਤੁਸੀਂ ਝੱਲੀਆਂ ਅੱਡੇ ਪਰ ਤੇ।
ਜਦੇ ਮੋਟਰਸਾਈਕਲ ਬਹਿ ਗਏ।
ਮੈਨੂੰ ਨਹੀਂ ਪਤਾ ਫਿਰ ਇਹਨੂੰ ਆਇਆ ਹੋਣਾ, ਮੈਂ ਲੱਗ
ਮੋਟਰਸਾਈਕਲ ਲੈ ਜਾਓ, ਮੈਂ ਮੋੜ ਲਿਆਉਂਗਾ।
ਮੈਂ ਅਲੱਗ ਮੋਟਰਸਾਈਕਲ ਪਰ ਤਾਂ, ਇਹ ਅਲੱਗ ਪਰ ਤਾਂ। ਸਾਨੂੰ ਦੋ ਜਣੇ ਮਿਲ ਗਏ ਤੇ। ਚੱਲ ਕੋਈ ਨਹੀਂ। ਇਹਦੀ ਕਿਸਮਤ ਪਤਾ ਕਿੰਨੀ ਤੇਜ਼ ਆ, ਪੁੱਛ ਕੇ ਦੇਖ। ਕੱਲ ਪਹਿਲੀ ਗੱਡੀ ਨੂੰ ਹੱਥ ਦਿੱਤਾ, ਇੰਨੀ ਸਪੀਡ ਵਜਾਈ ਉਹਨੇ ਰੋਪੜ। ਗਾਂਹ ਸਕੂਟਰੀ ਵਾਲਾ ਰੋਕਿਆ, ਉਹ ਮਿੰਟ ਤਾਰ ਕੇ ਗਿਆ।
ਅੱਜ ਫੇਰ ਪਹਿਲੀ ਗੱਡੀ ਨੂੰ ਹੱਥ ਦਿੱਤਾ।
ਜਦੇ ਰੋਕ ਲੈ। ਕਿਸਮਤ ਹੈ, ਕਿਸਮਤ ਹੈ। ਤਾਰੇ ਸਿੱਧੇ ਹੈ, ਦੇਖ ਰਹੇ। ਉਹਨੇ 50 ਗਾਲਾਂ ਕੱਢਣੀਆਂ ਮੈਨੂੰ ਹੁਣ। ਫੇਰ ਆ ਗਿਆ ਲੈ ਕੇ ਮੈਨੂੰ ਲੱਗਦੀ। ਹੁਣ 2 ਕੁਇੰਟਲ ਵੱਧ ਗਿਆ, ਉਤਾਰਨ ਫੇਰ ਆਇਆ।
2-3 ਕੁਇੰਟਲ ਵੱਧ ਗਿਆ ਤਾਂ।
ਮੇਰੇ ਵਾਲੇ ਚ ਦੋ ਨਹੀਂ ਪੈਣਾ ਹੈਗਾ।
ਥੋੜਾ ਜਿਹਾ ਉਹ ਉਹਦੇ ਲੈ ਲੈ ਕੇ ਉਹਦੇ ਪਰ ਗੇਰਨੀ
1-1.5 ਕੁ ਕੁਇੰਟਲ ਹੀ ਪਾਉਣਾ ਮੈਂ।
ਚਾਰ ਭਰੀਆਂ ਤਾਂ ਰਹਿਣੇ ਹੁਣ।
ਆ ਪੰਜ ਭਰੀਆਂ ਬਸ।
ਅੱਠ ਪੰਜੇ ਭਰੀ ਉਤਰਨੀ ਉਹਦੇ ਪਰ।
ਚੱਲ ਆ ਜਾਣ ਦੇ, ਪੁੱਛ ਲੈਂਦੇ ਕਿੰਨੀਆਂ ਉਤਰਨੀਆਂ।
ਯਾਰ ਵਿੱਚ।
ਹੈਂ?
ਵਿੱਚ ਗੇਰ ਲੋ ਨਾ ਚਲਾ ਕੇ।
ਅੰਮਾ ਫੇਕ ਦੀ
ਮੇਰੇ ਤੇ ਹੱਥ ਤੇ ਨਹੀਂ ਗੇਰ ਹੋਣੀਆਂ, ਹੱਥ ਧੋਦਾ। ਲੜਦਾ ਤਾਂ ਕਹਿੰਦਾ ਪੂਰਾ ਨਹੀਂ ਹੋਣਾ। ਲੈ ਉਰੇ ਆ ਕੇ ਹੋਰ ਕੁਛ ਹੋ ਜਾਂਦਾ, ਘਰਾਂ ਹੋਰ ਕੁਛ, ਤਾਂ ਸਾਲਾ ਮਿੰਟ ਬਾਅਦ ਬਦਲ ਜਾਂਦਾ ਇਹ। ਲੋ ਜੀ, ਖਾਲੀ ਹੋ ਗਏ। ਹਰਸ਼ਵੀਰ ਵਾਲੇ ਚ ਵੀ ਬਚ ਕੇ ਆ ਗਿਆ 15 ਕੁਇੰਟਲ, ਆਪਣੇ ਵਾਲੇ ਚ ਵੀ ਬਚ ਗਿਆ 2 ਕੁਇੰਟਲ। ਹੁਣ ਚੱਲਦੇ ਆ ਬਿੰਦਰ ਵਾਲੇ ਚ, ਉਹ ਚ ਵੀ ਬਚਣਾ 2-3 ਕੁਇੰਟਲ। ਚਲੋ ਚੱਲੀਏ ਘਰ ਨੂੰ ਹੁਣ।
ਉਹ ਪਾਵੇ ਥੋੜਾ ਮਿੱਟੀ ਤੇ ਪਹਿਲਾਂ ਜਾਂ ਸਪਰੇਅ ਕਰੇ ਕੋਈ ਦਵਾਈ।
ਕੋਈ ਲੋੜ ਨਹੀਂ ਮਿੱਟੀ ਤੇ ਪਹਿਲਾਂ ਤਾਂ ਦਵਾਈ ਹੋ ਆ। ਲੈ ਕੋਰਾਜਨ ਮਿੱਟੀ ਤੇ ਪਹਿਲਾਂ ਕੀ ਕਰਨੀ, ਬੀਜਣ ਸਮੇਂ ਥੋੜ੍ਹਾ ਹੋਣੀ ਆ।
ਕੋਰਾਜਨ ਤਾਂ ਮੈਂ ਪਾਈ ਵੀ ਨਹੀਂ ਐਤਕੀ, ਬਟਾਕੋ ਵਾਰ ਪਟੇਰੇ ਹੀ ਸੱਟੀ ਆ ਖੁੱਦੀ।
ਉਹ ਵਧੀਆ ਗੰਨਾ ਖੜਾ ਆ, ਆਪੇ ਝਾੜ ਦੇਣਾ ਉਹਨੇ ਯਾਰ, ਸਮਝ ਗਿਆ ਕਿ ਨਹੀਂ?
ਲੱਗਿਆ ਵੀ ਨਹੀਂ ਕਦੇ ਯਾਰ ਖੇਤਾਂ 'ਚ।
ਲੱਗਿਆ ਵੀ ਨਹੀਂ ਊਂ ਵੀ ਗੰਨਾ ਵਧੀਆ ਖੜਾ, ਝਾੜਦਾ ਦੇਣਾ।
ਚੱਲ ਹੁਣ ਗਾਹਾਂ ਨੂੰ ਰੱਬ ਸੁੱਖ ਰੱਖੇ, ਗੰਨਾ ਰੌਤਾ ਵੀ ਵਧੀਆ ਨਿਕਲੇਗਾ।
ਆ ਵੀ ਮੈਨੂੰ 85 ਕਰਕੇ ਜਿਕਣਾ ਚੂਹੇ ਨੇ ਖਾ ਲਿਆ ਤਾਂ ਮੈਨੂੰ ਉਮੀਦ ਨਹੀਂ ਸੀ ਵੀ ਵਧੀਆ ਹੋਊਗਾ। ਫੇਰ ਵੀ ਹਾਂ।
ਤੇਰਾ? ਔਰਲੀ ਸਾਈਡ ਦਾ ਨਾ ਤੇਰਾ।
ਫੇਰ ਵੀ ਵਧੀਆ ਹੋ ਗਿਆ, ਵਜਨ ਸੋਹਣਾ ਦੇ ਦਿੱਤਾ।
ਸਾਰੇ ਹੀ ਵੱਢ ਲਿਆ ਤਾਂ ਤੈਂ?
85 ਸਾਰੀ ਵੱਢਤਾ। ਤੂੰ ਕਰੀਏ ਕਿਆ?
ਕਿੰਨੀ ਜਗ੍ਹਾ ਦੀ ਉਹ?
ਉਹ ਤਾਂ 1.5 ਵਿੱਘਾ ਕੇ ਦਾ 85 ਦਾ ਤਾਂ, ਬਾਕੀ 18 ਦਾ।
ਆਓ ਖਾ ਲਿਆ ਜਦ।
ਅਜੇ ਤਾਂ ਖੜਾ ਏ ਖਾਸਾ। 31 ਵਿੱਚ ਤਾਂ 2 ਵਿੱਘੇ ਦੀ ਆ, ਉਹ ਚ ਤਾਂ ਖੜਾ ਹਲੇ 60-70 ਕੁਇੰਟਲ ਖੜਾ ਹੋਣਾ। ਚੱਲਣਾ ਚੱਲ ਹੌਲੀ ਹੌਲੀ।
ਆ ਜੀ ਗਾਹ ਨੂੰ ਉਹ ਫਿਰ ਉਹਨੂੰ ਬਿੰਦਰ ਨੇ ਨਹੀਂ ਆਉਣਾ, ਭਰੀਆਂ ਨੀ ਲੱਦਣੀਆਂ।
ਓ। ਇਹਨੇ ਭਰੀਆਂ ਲੱਦਣੀਆਂ ਉਹਨੇ ਵੀ, ਹਨਾ। ਚੱਲ।
ਕੁਛ ਨਾ ਕਹਿ ਉਹਨੂੰ, ਕਹਿ ਉੱਧਰ ਤੇ ਇੱਧਰ ਪਾ ਦੇ।
ਚੱਲ ਦੇਖਦੇ ਆ ਕਿਆ ਕਹਿੰਦਾ।
ਜਾਂਦਾ ਖਾਲੀ ਤਾਂ ਬਾਈ ਕਰਾਉਣਾ ਹੀ ਆ, ਦੁਬਾਰੇ ਫੇਰ ਪਾਉਣਾ ਪੈਂਦਾ।
ਕਿਆ ਕਹਿੰਦੇ ਆ ਦੇਖਦਾ।
ਜਿਹੜਾ ਗੰਨਾ ਪਿਆ 10 ਦਿਨ ਹੋ ਗਏ।
ਲੋ ਜੀ, ਮਿਲੋ ਦੱਲੀ ਨੂੰ। ਦੱਲੀ ਕਿੱਦਾਂ? ਠੀਕ ਆ?
ਠੀਕ ਆ।
ਹਲੀ ਕਣਕ ਠੀਕ ਆ ਬੂਟਿਆਂ ਵਾਲੀ?
ਠੀਕ ਆ।
ਆ ਕੱਖ ਜਿਹਾ ਹੋਇਆ ਛੋਟਾ ਜਿਹਾ, ਸਪਰੇਅ ਮੰਗਦਾ ਥੋੜੀ ਜੀ। ਰੇਹ ਵੀ ਹੋਰ ਪਾ ਦਈਏ ਥੋੜਾ ਜਿਹਾ ਇਹਦੇ ਚ।
ਕਰ ਦਿੰਦੇ ਕੱਲ੍ਹ ਨੂੰ, ਇਹ ਕਰ ਦਿੰਦੇ।
ਹੈਂ?
ਹਾਂ, ਕੱਲ੍ਹ ਨੂੰ ਕਰਦੇ ਆ।
ਦੇਖਦੇ ਆ ਸਵੇਰੇ। ਆ ਵੀ ਪੱਤੀ ਵੀ ਕੱਢਣੀ ਬਾਹਰ ਯਾਰ ਬੂਟਿਆਂ ਚੋਂ।
ਚੱਕ ਲਾ ਦਿੰਦੇ, ਇਹ ਵੀ ਬੰਗੀ ਸਾਲੇ ਬੂਟਿਆਂ ਵਿੱਚ।
ਬੂਟਿਆਂ 'ਚ ਨਹੀਂ ਕੁਝ ਵੀ ਹੋਣਾ ਹੈਗਾ। ਆਜਾ ਦੇਖੀਏ ਤਾਂ ਫੁੱਟੇ ਦਾ ਗੰਨਾ ਕਿ ਨਹੀਂ ਜਿਹੜਾ ਵੱਢਿਆ ਤਾਂ, ਕਿ ਸਾਲਾ ਵਾਹ ਕੇ ਬੀਜਣਾ ਪਊ।
ਹਾਂ, ਦੇਖ ਲਓ, ਕੰਮਾਂ 'ਚ ਵਾਹ ਕੇ ਬੀਜ ਲਈ।
ਹੈਂ? ਕਿ ਵਾਹ ਕੇ ਬੀਜਣਾ ਪਊ। ਪੱਤੇ ਤਾਂ ਦੇਖ ਲੈ, ਪੱਤਾ ਹੀ ਪੱਤਾ ਪਿਆ, ਪੱਤਾ ਹੀ ਪੱਤਾ।
ਫੁੱਟਦਾ ਤਾਂ ਹੈਗਾ ਏ, ਥੋੜਾ ਫੁੱਟਦਾ। ਚੱਲ ਦੇਖਦੇ ਆ ਦਿੱਲੀ, ਇੱਧਰ ਤਾਂ ਠੀਕ ਖੜਾ ਇਹ।
ਠੀਕ ਆ।
ਪਹਿਲਾਂ ਵੱਢ ਹੋਵੇ, ਫਿਰ ਦੇਖਦੇ ਆ ਪਰਚੀ ਕਿਆ ਬਣਦਾ।
ਦੇਖੋ, ਦੇਖਦੇ ਆੜੀ।
ਹਾਂ, ਵੱਢ ਹੋਏ ਤੇ ਪਤਾ ਲੱਗੂ। 1, 2, 3, 4, 5, 6, 7, 8, 9, 10, 11, 12, 13, 14, 15 ਲਾਈਨਾਂ ਦਿੱਲੀ। ਮੇਰੀ ਤਾਂ ਸਲਾਹ ਤੀ ਵਾਹ ਕੇ ਬੀਜਣ ਦੀ ਇਹਨੂੰ।
ਫੁੱਟਿਆ ਹੋਣਾ ਇਹਨੇ ਤਾਂ।
ਪੱਛੀਆਂ ਲਾ ਦਾਂਗੇ ਫਿਰ, ਹੋਰ ਕਿਆ ਕਰਨਾ ਵਿੱਚ।
ਵੱਢ ਕੇ।
ਆਹ ਸਾਰੀ ਬਾਲਣ ਚੱਕ ਲੈ ਗਏ ਉਦਣ, ਦੇਖ ਲਾ। ਮਿੱਠੂ ਆਈ ਟਰਾਲਾ ਭਰ ਲੈ ਗਏ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ।